ਵੀ ਟਾਈਗਰ ਹਲਵਾਰੇ ਵਰਗੇ ਘਟੀਆ ਬੰਦਿਆਂ ਤੋਂ ਅਵੇਅਰ ਹੋ ਜਾਓ। ਔਰ ਮੈਂ ਹੁਣ ਮੈਂ ਤੇ ਹੰਨੀ ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ ਘੁੰਮਣ ਬ੍ਰਦਰ ਕੋਲ, ਇਹਨੂੰ ਲੀਗਲ ਨੋਟਿਸ ਵੀ ਭੇਜਾਂਗੇ, ਬਕਾਇਦਾ ਹਾਈ ਕੋਰਟ ਦੇ ਵਿੱਚ ਇਹਦੇ ਖਿਲਾਫ ਰਿਟ ਵੀ ਪਾਵਾਂਗੇ। ਇਹਨੂੰ ਦੱਸਾਂਗੇ ਵੀ ਕਿਸੇ ਬੰਦੇ ਨੂੰ ਧੋਖਾ ਦੇਣਾ ਕੀ ਹੁੰਦਾ। ਕਿੰਨੇ ਕਿੰਨੇ ਪੈਸੇ ਇਹਨੂੰ ਮੈਂ ਦਿੰਦਾ ਰਿਹਾ, ਇਹ ਸਾਰਿਆਂ ਨੂੰ ਪਤਾ।
ਜਿੰਨੇ ਤੋਂ ਕੋਈ ਤੈਨੂੰ ਕੋਈ ਨਹੀਂ ਜਾਣਦਾ ਸੀ ਨਾ, ਉਦੋਂ ਇਹ ਤੇਰਾ ਖਰਚਾ ਚੱਕਦਾ ਸੀ। ਅੱਜ ਤੂੰ ਇਹਦਾ ਫੋਨ ਨਹੀਂ ਚੁੱਕਦਾ। ਫੋਨ ਚੱਕ ਕੇ ਕਹਿ ਦੇ ਬਾਈ ਗਲਤੀ ਹੋ ਗਈ, ਸੌਰੀ ਹੋ ਗਈ, ਉਹਨੇ ਢਲ ਜਾਣਾ, ਮੈਨੂੰ ਪਤਾ ਇਹਦਾ ਗੁੱਸਾ 5 ਮਿੰਟ ਦਾ।
ਆਪਣਾ ਹੰਨੀ, ਹੁਣ ਨਹੀਂ, ਹੁਣ ਇਹਨੂੰ ਬੰਦੇ ਦਾ ਪੁੱਤ ਬਣਾਉਣਾ।
ਪਰ ਹਨਾ, ਉਹ ਤੈਨੂੰ ਪਤਾ ਹੀ ਆ ਫਿਰ ਇਹ ਕਿੱਦਾਂ ਦਾ।
ਨਾਲੇ ਤੇਰਾ ਕਿਰਦਾਰ ਮੈਂ ਸਾਰਿਆਂ ਨੂੰ ਦੱਸਾਂਗਾ। ਤੂੰ ਸਿੱਧੂ ਮੂਸੇਵਾਲੇ ਦੀ ਜੁੱਤੀ ਵਰਗਾ ਵੀ ਨਹੀਂ ਟਾਈਗਰ। ਤੇਰਾ ਕਿਰਦਾਰ ਮੈਂ ਦੱਸੂੰਗਾ ਸਾਰਿਆਂ ਨੂੰ, ਤੈਨੂੰ ਅੰਦਰ ਵੀ ਕਰਾਉਂਗਾ, ਤੇਰੇ ਤੇ ਪਰਚਾ ਵੀ ਦਰਜ ਕਰਵਾਉਂਗਾ। ਤੈਨੂੰ ਮੈਂ ਛੱਡਦਾ ਨਹੀਂ।
ਕਾਨੂੰਨ ਤੋਂ ਉੱਤੇ
ਤੂੰ ਅੱਜ ਤੱਕ ਜਿੰਦਾ ਨਮਕ ਖਾਧਾ, ਤੂੰ ਨਮਕ ਹਰਾਮੀ ਕੀਤੀ ਹੈ ਟਾਈਗਰ। ਤੂੰ ਪਹਿਲੇ ਸਿੰਗੇ ਨਾਲ ਵੀ ਆਹੀ ਕੁਝ ਕਰਕੇ ਆਇਆ, ਠੀਕ ਹੈ ਨਾ? ਮੈਂ ਆਪਣੀ ਗਲਤੀ ਮੰਨਦਾ ਕਿ ਮੈਂ ਤੇਰੀ ਮਦਦ ਕੀਤੀ। ਮੈਨੂੰ ਨਹੀਂ ਪਤਾ ਸੀਗਾ ਤੂੰ ਜਿਹੜਾ ਭੋਲਾ ਜਿਹਾ ਬਣ ਜਾਂਦਾ ਨਾ, ਕਿੰਨਾ ਤਕੜਾ।
ਸਿੰਗੇ ਨਾਲ ਲੜਦਾ ਸੀ, ਉਹਦੇ ਪਿੱਛੇ ਦੇਖ ਲਓ ਸਿੰਗੇ ਨਾਲ। ਅੱਜ ਫੋਨ ਨਹੀਂ ਚੁੱਕਦਾ ਇਹਦਾ ਬਾਤ, ਤੇਰੇ ਫੋਨ ਤਾਂ ਚੁਕਾ ਲੈਣਗੇ।